ਲੈ ਸੱਜਣੋ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਰਾਜੂ ਕੋਲ ਇੱਕ ਦੁੱਗੀ ਵੱਛੀ ਲੱਗਿਆ ਦਿਖਾਉਣਾ। ਸੂਣ ਚ ਬਾਈ ਕਹਿੰਦਾ ਕੱਢਦੀ ਆ ਪੰਜ ਸੱਤ ਦਿਨ, ਚੰਗੇ ਸੀਮਨ ਦੀ ਆ ਤੇ ਗੱਬਣ ਵੀ ਟੌਪ ਦੇ ਸੀਮਨ ਤੋਂ ਆ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਰਾਜੂ ਫਿਰ, ਹੋਰ ਕਿਵੇਂ ਆ?
ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ। ਆ ਜਾ ਉਰਲੇ ਪਾਸੇ ਆ ਜਾ, ਨੰਬਰ ਬੋਲ ਤੇਰਾ।
ਜਮਾਂ ਚੜ੍ਹਦੀ ਕਲਾ। ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ।
ਤੇ ਬੈੜ ਇੱਕ ਦਿਖਾਵਾਂਗੇ, ਤੋਹਫਾ ਪੀਸ ਹੀ ਦਿਖਾ ਦਾਂਗੇ ਨਾ।
ਹਾਂਜੀ, ਹਾਂ ਜੀ, ਧੋਪਾ ਵੀ ਠੰਡੀ ਸੀ, ਜਮਾਂ ਠੰਡੀ ਸੀ।
ਪਹਿਲਾਂ ਸੁਭਾਅ ਕਰਾ ਦੇ ਚੈੱਕ ਇਹਦਾ ਕਿਵੇਂ ਆ। ਠੰਡੀ ਆ ਜਮਾ ਆ। ਉਦੋਂ ਬਾਅਦ ਦੰਦ ਵੀ ਚੈੱਕ ਕਰਾ ਦਾਂਗੇ ਤੁਹਾਨੂੰ। ਦੰਦੋਂ ਕਿਵੇਂ ਰਹੂਗੀ?
ਲੈ ਦੋ ਦੰਦ।
ਆ ਜਾ, ਪਹਿਲਾਂ ਦੰਦ ਵੀ ਕਰਾ ਦੇ ਚੈੱਕ। ਤੇ ਅਜੇ ਤਾਂ ਬਲ ਬੁਲ ਖਾਸੇ ਪਏ ਆ, ਕੱਢੂ ਦਿਨ ਕਈ।
ਹਾਂ ਜੀ,
ਆ ਜਾ ਆ ਜਾ, ਆ ਜਾ, ਲੱਭੀ ਲਿਆ ਕੈਮਰਾ ਇੱਧਰਲੇ ਬੰਨੇ, ਦੰਦ ਕਰਾ ਦੇ ਚੈੱਕ। ਇਹ ਆ ਜਾ ਉਰੇ ਲਿਆ, ਜਮਾ ਪਿਓਰ ਦੁੱਗੀ ਆ ਗਈ। ਲੈ ਤੋਰ ਦੇ ਰਾਜੂ ਖੋਲ ਕੇ। ਲੈ ਸੱਜਣੋ, ਇੱਥੇ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਦੰਦ ਤੁਹਾਨੂੰ ਚੈੱਕ ਕਰਾ ਤੇ ਪਿਓਰ ਦੁੱਗੀ ਤੇ ਹਵਾਨਾ ਇਹ ਮੰਨ ਲਓ ਵੀ ਦੂਜੇ ਤੀਜੇ ਸੂਏ ਵਾਲੀਆਂ ਜਰਸੀਆਂ ਜਿੰਨਾ ਚੱਕੀ ਫਿਰਦੀ ਆ, ਨਸਾਂ ਨੁਸਾਂ ਵੀ ਫੁੱਲ ਆ। ਤੇ ਰਾਜੂ ਕਿਹੜੇ ਸੀਮਨ ਦੀ ਆਪ ਪਤਾ ਕੁਛ ਇਹ?
ਇਹ ਪ੍ਰੀਤ ਦੀ ਹੈ ਜੀ।
ਆਪ ਆ ਗਈ ਪ੍ਰੀਤ ਦੀ। ਤੇ ਲੱਗਿਆ ਕਿਹੜਾ ਇਹਦੇ ਅੱਗੇ?
trent ਲੱਗਿਆ ਹੋਇਆ।
ਆ ਲੱਗਿਆ ਹੋਇਆ ਬਾਈ ਕਹਿੰਦਾ trent ਦਾ ਸੀਮਨ। ਆਪ ਰਹੂਗੀ ਪ੍ਰੀਤ ਦੀ, ਦੰਦੋਂ ਰਹੂਗੀ ਪਿਓਰ ਦੁੱਗੀ ਤੇ ਸੁਭਾਅ ਦੀ ਇਹ ਮੰਨ ਲਓ ਬਿਲਕੁਲ ਠੰਡੀ ਸੀਲ ਰਹੂਗੀ। ਤੇ ਬਾਕੀ ਇੱਥੇ ਤਾਂ ਨਾ ਕੁਆਲਿਟੀ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਤੋਂ ਲਾ ਕੇ ਉੱਤੋਂ ਬਿਲਕੁਲ ਸਟੇਟ ਆ ਗਈ। ਤੇ ਆਰਡਰ ਇਹ ਮੰਨ ਲਓ ਵੀ ਪੂਰਾ ਫੁੱਲ ਵੱਡਾ ਹਵਾਨਾ ਰੱਖਦੀ ਆ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਘੁਮਾ ਦੇ ਰਾਜੂ ਕੇਰਾਂ ਹੋਰ। ਕੈ ਕੁ ਦਿਨ ਕੱਢੂਗੀ ਅਜੇ ਇਹ?
ਕੱਢ ਜੂਗੀ ਚਾਰ ਪੰਜ ਦਿਨ ਘੱਟੋ ਘੱਟ।
ਘੱਟੋ ਘੱਟ ਹਨਾ।
ਹਾਂਜੀ, ਹਜੇ ਢੱਲਾਂ ਢੁੱਲਾਂ ਬਹੁਤ ਪਈਆਂ ਨੇ।
ਚਾਰ ਤੋਂ ਪੰਜ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ ਫਿਲਹਾਲ। ਤੇ ਆਪ ਆ ਗਈ ਪ੍ਰੀਤ ਬੁੱਲ ਦੀ, ਗੱਬਣ ਆ ਗਈ trent ਤੋਂ। ਤੇ ਇੱਥੇ ਉਹਨਾਂ ਇਹਦਾ ਹਵਾਨਾ ਚੈੱਕ ਕਰ ਲਿਓ ਵੀ ਪਹਿਲਵਾਨਾਂ ਵਾਲਾ ਕੰਮ ਹੀ ਆ। ਦੁੱਗੀ ਵੱਛੀ ਇਹ ਕਿੰਨਾ ਕੁ ਦੁੱਧ ਪਾ ਦੂ ਰਾਜੂ?
ਵੀਰੇ ਜਿਹੜੇ ਹਿਸਾਬ ਨਾਲ ਤਿਆਰ ਹੋ ਰਹੀ ਆ ਉਸ ਹਿਸਾਬ ਨਾਲ ਵੀਹ ਤੋਂ ਬਾਹਰ ਪਾਊ।
ਆ ਵੀਹ ਤੋਂ ਪਲੱਸ ਕਰ ਦੂਗੀ ਹਨਾ, ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਆ।
ਹਾਂ,
ਤੇ ਸੁਭਾਅ ਦੀ ਮੈਂ ਇਹ ਕਹੂੰਗਾ ਬਾਹਲੀ ਜ਼ਿਆਦਾ ਠੰਡੀ ਸੀਲ ਆ ਗਈ।
ਬਾਕੀ ਬੰਦਾ ਚੋਣ ਵਾਲਾ ਚਾਹੀਦਾ, ਇਹਦੇ ਥੱਲੋਂ ਪੱਚੀ ਵੀ ਚੋ ਸਕਦਾ, ਪੰਦਰਾਂ ਵੀ।
ਠੀਕ ਆ ਗੱਲ, ਠੀਕ ਆ ਗੱਲ ਆ।
ਹਾਂ,
ਬਾਕੀ ਮੈਂ ਕਹੂੰਗਾ ਜਿਵੇਂ ਬਾਈ ਨੇ ਦੱਸਿਆ ਵੀ ਖਰੀਦਦਾਰ ਦੀ ਕੇਅਰ ਤੇ ਡਿਪੈਂਡ ਰਹਿੰਦਾ, ਜਿਹੜਾ ਭਰਾ ਲੈ ਜਾਊਗਾ। ਇੱਥੋਂ ਕਰ ਸਕਦੇ ਹੋ ਚੈੱਕ, ਕੁਆਲਿਟੀ ਪੂਰੀ ਅਸਲ ਆ ਗਈ, ਦੰਦੋਂ ਰਹੂਗੀ ਦੁੱਗੀ। ਲੈ ਚੱਲ ਰਾਜੂ ਅੰਦਰਲੇ ਬੰਨੇ। ਤੇ ਹਵਾਨਾ ਚੈੱਕ ਕਰ ਸਕਦੇ ਹੋ ਇੱਥੇ ਤੋਂ, ਪਹਿਲਵਾਨਾਂ ਵਾਲਾ ਸਿਸਟਮ ਹੀ ਆ ਜਿਹੜੇ ਹਿਸਾਬ ਦਾ ਇਹਦਾ ਹਵਾਨਾ ਵੱਛੀ ਦਾ, ਪੂਰੇ ਫੁੱਲ ਵੱਡੇ ਹਵਾਨੇ 'ਚ ਆ ਗਈ। ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ ਕੁਆਲਿਟੀ। ਕੈ ਦਿਨ ਦੱਸਿਆ ਰਾਜੂ ਇਹਦੇ?
ਚਾਰ ਪੰਜ ਦਿਨ ਪੈਂਡਿੰਗ ਪਏ ਨੇ ਭਰਾ ਇਹਦੇ।
ਚਾਰ ਤੋਂ ਪੰਜ ਦਿਨ ਹਜੇ ਬਾਕੀ ਨੇ।
ਹਾਂ,
ਤੇ ਹਵਾਨਾ ਰਹੂਗਾ ਪੂਰੇ ਫੁੱਲ ਸਾਈਜ਼ ਦਾ।
ਆਹ ਦੇਖ ਲੈ ਭਰਾ, ਹਜੇ ਤਾਂ ਇਹਨੇ ਢਿੱਲਾਂ ਬਹੁਤ ਪਈਆਂ ਨੇ।
ਠੀਕ ਆ, ਛੱਡੀ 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 ਛੱਡ ਦੇ ਮਾੜਾ ਜਿਹਾ। ਇਹ ਇੱਥੋਂ ਹਵਾਨਾ ਕਰ ਸਕਦੇ ਹੋ ਚੈੱਕ, ਦੰਦ ਵੀ ਚੈੱਕ ਕਰਾਤੇ ਤੁਹਾਨੂੰ ਤੇ ਕੁਆਲਿਟੀ ਵੀ ਬੈਠ ਦੀ ਚੈੱਕ ਕਰ ਸਕਦੇ ਹੋ, ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ ਤੇ ਹਵਾਨੇ ਤੋਂ ਲਾ ਕੇ। ਪਿਓਰ ਦੁੱਗੀ ਆ ਗਈ, ਪੂਰੀ ਅਸਲ ਵੱਛੀ ਦਿਖਾਤੀ ਤੁਹਾਨੂੰ। ਟੌਪ ਦੇ ਸੀਮਨ ਦੀ ਆ, ਪ੍ਰੀਤ ਬੁੱਲ ਦੀ, trent ਤੋਂ ਬਾਈ ਕਹਿੰਦਾ ਗੱਬਣ ਤੇ ਦਿਨ ਚਾਰ ਤੋਂ ਪੰਜ ਇਹ ਅਜੇ ਕੱਢਦੀ ਆ। ਦੁੱਧ ਨਾ ਬਾਈ ਕਹਿੰਦਾ ਵੀਹ ਤੋਂ ਬਾਹਰੇ ਇਹ ਵੱਛੀ ਦੇ ਦੂਗੀ ਬੜੇ ਆਰਾਮ ਨਾਲ। ਅੱਗੇ ਮੈਂ ਕਹੂੰਗਾ ਵੀ ਜਿਹੜਾ ਸੱਜਣ ਲੈ ਕੇ ਜਾਂਦਾ ਉਹਦੀ ਰਹੂਗਾ ਮੰਨ ਲਓ ਕੇਰ ਤੇ ਡਿਪੈਂਡ। ਕਰੀ ਰਾਜੂ ਐ ਨੂੰ ਮਾੜੀ ਜੀ।
ਕਰਦੇ ਕਰਦੇ ਜਦੋਂ ਇੱਧਰਲੇ ਬੰਨੇ ਜਾਊ ਨਾ, ਹਵਾਨਾ ਚੈੱਕ ਕਰ ਸਕਦੇ ਹੋ। ਕਰਦੇ ਥੋੜੀ ਪਰਲੇ ਪਾਸਿਓਂ ਹੱਕ ਦੇ ਇੱਧਰ ਨੂੰ। ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ ਹਵਾਨਾ ਜਦੋਂ ਬੈੜ ਪਰਲੇ ਬੰਨੇ ਜਾਂਦੇ। ਹਜੇ ਗੱਭਣ ਆ ਕਿ ਤੁਸੀਂ ਇਹ ਸਮਝੋ ਵੀ ਸੂਈ ਹੋਈ ਆ। ਹੱਥ ਮਾਰ ਕੇ ਸੁਭਾਅ ਸੁਭੂ ਕਰਾ ਦੇ ਰਾਜੂ ਚੈੱਕ ਇੱਕ ਵਾਰੀ ਦਾ।
ਲਓ ਜੀ, ਜਮਾਂ ਠੰਡਾ ਸੀ। ਲਓ, ਹੱਥ ਦੀ ਚਵਾਈ ਵਾਲਾ ਥਣ ਆ, ਐ ਨਹੀਂ ਹੈਗਾ।
ਠੀਕ ਹੈ ਗੱਲ। ਠੀਕ ਹੈ, ਠੀਕ ਹੈ। ਤੇ ਸੁਭਾਅ ਦੇ ਐਨ ਰਹੂਗੀ ਬਿਲਕੁਲ ਠੰਡੀ ਸੀ ਨਾ।
ਹੂੰ ਹਾਂ ਜੀ, ਆ ਦੇ।
ਆ ਤੇ ਪਲਾਈ ਤਾਂ ਬਹੁਤ ਪਈ ਆ, ਜੇ ਬਣੂਗੀ ਤਾਂ ਬਹੁਤ ਆ ਨਾ।
ਹਾਂ ਜੀ, ਵੱਛੀ ਤੋਂ ਤੁਰਿਆ ਨਹੀਂ ਜਾਣਾ ਲੇਵਾ ਲੈ ਕੇ।
ਹਾਂ, ਪਲਾਈ ਆ ਗਈ ਪੂਰੀ ਫੁੱਲ ਆ। ਤੇ ਬਾਕੀ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਤੇ ਰਾਜੂ ਰੇਟ ਕੀ ਰਹੂਗਾ ਅੱਜ ਵਾਲਾ ਇਹਦਾ ਯਾਰ?
ਮੁੱਲ ਪਚਾਸੀ ਹਜ਼ਾਰ ਰੁਪਈਆ ਤੇ ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ,
ਹਾਂਜੀ, ਪਚਾਸੀ ਚੋਂ ਦੋ ਛੋਟ ਕਰਕੇ ਤਿਰਾਸੀ ਦੀ ਰਹਿ ਗਈ, ਜਮੇ ਫਿਕਸ ਜੀ ਰਾਜੂ। ਹੋਰ ਮਾੜਾ ਮੋਟਾ ਕੋਈ ਮਾਨਤਾ ਨਾ?
ਹਜ਼ਾਰ ਹੋਰ ਘਟਾ ਦੇ ਯਾਰ, ਬਿਆਸੀ ਦੀ ਕਰ ਦੇ।
ਠੀਕ ਹੈ ਗੱਲ, ਬਿਆਸੀ ਦੇ ਦਾਂਗੇ।
ਹਾਂ,
ਠੀਕ ਹੈ ਗੱਲ, ਬਾਈ ਕਹਿੰਦਾ ਬਿਆਸੀ ਹਜ਼ਾਰ ਦੀ ਆ ਦੁੱਗੀ ਵੱਛੀ ਤੁਹਾਨੂੰ ਦੇ ਦਾਂਗੇ। ਤੇ ਕੁਆਲਿਟੀ ਤੁਹਾਡੇ ਸਾਹਮਣੇ ਆ ਵੀ ਸੌ ਦੀ ਸੌ ਰਹੂਗੀ ਹਰੇਕ ਪੱਖ ਤੋਂ। ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਲੈ ਰਾਜੂ ਨੰਬਰ ਬੋਲ ਦੀ ਕਿਰਨ ਦਾ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ,
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ ਬਾਈ ਦਾ ਨੰਬਰ ਆ।
ਜ਼ੀਰੋ ਅਠਵੰਜਾ ਅਠਾਸੀ।
ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।